ਉਹ ਭਲਾ ਹੋ ਜਾਏ ਤੁਹਾਡਾ। ਬੱਲੇ ਬੱਲੇ ਬੱਲੇ। ਕੋਈ ਊਂਠ ਦੇ ਝੂਟੇ ਲੈਣਾ ਚਾਹੁੰਦਾ ਤਾਂ ਉਹ ਵੀ ਦੱਸ ਦਿਓ ਭਾਈ, ਇੱਥੇ ਉਹ ਵੀ ਹੈਗਾ ਆ। ਆਹ ਦੇਖੋ ਭਾਮ ਵਾਲੀ ਪੁਲੀ, ਭਾਮ ਵਾਲੀ ਪੁਲੀ। ਆ ਲੈ।
ਮਾੜਾ ਫੋਨ ਨੂੰ ਚਾਹੀਦਾ, ਹੱਥ ਰੱਖਿਓ।
ਓਲੇ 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 ਓਲੇ।
ਮੁੜ ਗਏ, ਮੁੜ ਗਏ।
ਆਪਣੇ ਬਿੰਦੂ ਮਾਸਟਰ ਜੀ ਹੁਣੀ ਚੱਕ ਲਈ ਗੰਨ। ਆਹਾ ਭਾਜੀ ਲਾ ਦੇ ਤਾਨਾ। ਗੋਲੀ ਪਾ ਦੇ ਭਾਜੀ, ਗੋਲੀ ਵਿੱਚ ਪਾ ਦੇ, ਜੇ ਗੋਲੀ ਨਾ ਹੋਈ ਦੇਖ ਲਈ। ਏ ਮੱਥੇ ਤੇ ਨਾ ਮਾਰਦੀ ਉਹਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ। ਲਓ ਜੀ, ਅੱਜ ਹੈਗੀ ਆ 27 ਤਰੀਕ ਤੇ ਅੱਜ ਆਪਾਂ ਪਹੁੰਚੇ ਹੋਏ ਆ ਜੀ ਦੁਸ਼ਹਿਰਾ ਗਰਾਊਂਡ ਹੁਸ਼ਿਆਰਪੁਰ। ਤੁਹਾਨੂੰ ਅੱਜ ਦਿਖਾਉਂਦੇ ਆ ਹੁਸ਼ਿਆਰਪੁਰ ਦਾ ਦੁਸਹਿਰੇ ਦਾ ਮੇਲਾ। ਤੇ ਵੈਸੇ ਤਾਂ ਸਾਰੇ ਸਾਡੇ ਭਰਾ ਸਾਰੇ ਕੰਮਾਂ ਕਾਰਾਂ ਵਾਲੇ ਹੀ ਆ। ਦਿਨ ਨੂੰ ਅਸੀਂ ਕੰਮ ਤੋਂ ਆਪਣੇ ਨਿੱਜੀ ਕੰਮ ਨਿਬੇੜ ਕੇ ਤਾਂ ਸ਼ਾਮ ਨੂੰ ਅਸੀਂ ਕਿਹਾ ਵੀ ਚਲੋ ਹੁਣ ਇਸ ਟਾਈਮ ਰਾਤ ਦੇ 7-8 ਵਜੇ ਆ, ਤੇ ਅਸੀਂ ਕਿਹਾ ਵੀ ਚਲੋ 2 ਘੰਟੇ ਦੇਖ ਕੇ ਆਈਏ ਕੀ ਮਾਹੌਲ ਆ, ਕੀ ਆ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਸਾਡੇ ਨਾਲ ਹੈਗੇ ਆ ਜੀ ਬਲਵਿੰਦਰ ਮਾਸਟਰ ਜੀ ਪਿੰਡ ਭਾਮ ਤੋਂ ਆ, ਸਾਡੇ ਨਾਲ ਪੰਮਾ ਭਾਜੀ ਆ ਤੇ ਨਾਲ ਹੈਗੇ ਆ ਸਾਬੀ ਭਾਜੀ, ਨਾਲ ਹੈਗੇ ਅਰਸ਼ ਭਾਜੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਸਾਰਾ ਮਾਹੌਲ ਦਿਖਾ ਲਾਂਗੇ ਤੇ ਸਾਰਾ ਜੋ ਵੀ ਆ ਇੱਥੇ ਦਾ ਵਿਊ ਉਹ ਤੁਹਾਨੂੰ ਕੋਸ਼ਿਸ਼ ਕਰਾਂਗੇ ਪੂਰਾ ਦਿਖਾਲਣ ਦੀ। ਤੇ ਤੁਸੀਂ ਵੀ ਹਾਂ
ਜੋ ਵੀ ਮੇਲੇ ਦੀਆਂ ਰੌਣਕਾਂ ਨੇ ਉਹ ਤੁਹਾਨੂੰ ਅੱਜ ਸਾਰੇ ਲਾਈਵ ਦਿਖਾਵਾਂਗੇ ਤੁਹਾਨੂੰ ਤੇ ਕਿਹੋ ਜਿਹਾ ਮੇਲਾ ਲੈ।
ਬਿਲਕੁਲ ਜੀ ਬਿਲਕੁਲ।
2 ਤਰੀਕ ਨੂੰ ਇਹਦਾ ਮੇਲੇ ਦੀ ਇਹ ਸਮਾਪਤੀ ਆ ਦੁਸਹਿਰੇ ਦੀ, ਉਸ ਤੋਂ ਪਹਿਲਾਂ ਕੀ ਮਾਹੌਲ ਆ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਚਲੋ ਆਜੋ, ਅੱਗੇ ਚੱਲਦੇ ਆ ਮੇਲੇ ਵਿੱਚ।
ਚਲੋ ਆਓ ਜੀ, ਜੁੜੇ ਰਹੋ ਤੁਸੀਂ ਵੀ ਨਾਲ ਨਾਲ, ਆਓ ਲੈ ਚੱਲੀਏ ਤੁਹਾਨੂੰ।
ਤੇ ਮਾਣ।
ਉਹ ਗੱਡੀ ਨੂੰ ਕਰ ਲਿਆ ਆਪਾਂ ਪਾਰਕ ਤੇ ਕਰਕੇ ਤਾਂ ਆਪਾਂ ਪਾ ਲਿਆ ਚੱਲੇ ਜੀ ਮੇਲੇ ਵੱਲ ਨੂੰ। ਤੇ ਰਸ਼ ਬਹੁਤ ਆ ਜੀ, ਤੇ ਤੁਸੀਂ ਆਹ ਦੇਖ ਸਕਦੇ ਆ ਰੋਡ ਫੁੱਲ ਬਟਾ ਫੁੱਲ ਭਰੇ ਹੋਏ ਆ। ਆਹ ਸਾਡੇ ਬੰਦੇ ਆਪਣੇ। ਲਓ ਜੀ, ਸਾਡੇ ਜਿਹੜੇ ਆ ਭਾਮ ਵਾਲੇ ਤੁਰੇ ਆਉਂਦੇ ਆ ਨਾਲ ਨਾਲ ਮੇਲਾ ਦੇਖਣ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਆ ਮਾਹੌਲ, ਵਾਹ ਜੀ ਵਾਹ, ਕਿਆ ਬਾਤਾਂ। ਪੂਰਾ ਤੁਹਾਨੂੰ ਰਸ਼ ਮਿਲੂਗਾ ਐਨ। ਇਹ 2 ਤਰੀਕ ਤੱਕ ਰਹਿਣਾ ਜੀ, 2 ਤਰੀਕ ਤੱਕ। 2 ਨੂੰ ਜਿਹੜੇ ਨੇੜੇ ਜਾ ਕੇ ਤਰੀਕਾਂ ਜਿਹੜੀਆਂ ਨੇੜੇ ਜਾ ਕੇ ਐਨ ਫੁੱਲ ਹੋ ਜਾਣਾ, ਤੁਹਾਨੂੰ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਤੁਸੀਂ ਆਹ ਦੇਖ ਸਕਦੇ ਆ, ਇੱਥੋਂ ਆ ਐਂਟਰੀ ਹੋ ਜਾਂਦੀ ਹੈ ਜੀ, ਆਹ ਤੁਸੀਂ ਦੇਖ ਸਕਦੇ ਆ। ਲਓ ਜੀ, ਇੱਥੋਂ ਐਂਟਰੀ ਜਿਹੜੀ ਹੋ ਜਾਂਦੀ ਹੈ ਜੀ, ਆਹ ਤੁਸੀਂ ਦੇਖ ਸਕਦੇ ਆ। ਹੱਲੇ ਤਾਂ ਫਿਲਹਾਲ ਤੁਹਾਨੂੰ ਘੱਟ ਰਸ਼ ਦੀਦਾ ਹੋਣਾ, ਕਿਉਂਕਿ ਹੱਲੇ ਹੋਰ ਨੇੜੇ ਦਿਨ ਹੈ ਨਾ, ਹੱਲੇ 27 ਤਰੀਕ ਹੋਈ ਆ। ਤੇ ਜਿੱਦੇ ਜਿੱਦੇ 2 ਤਰੀਕ ਕੱਲ੍ਹ ਨੂੰ ਤੁਸੀਂ ਜਾਓਗੇ ਤੁਹਾਨੂੰ ਰਸ਼ ਪੂਰਾ ਦਿਸੂਗਾ ਇਸ ਰੋਡ ਤੇ। ਇੱਥੇ ਆ ਕੇ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ ਫੁੱਲ, ਤੁਸੀਂ ਜੁੜੇ ਰਹੋ ਬਸ। ਹੁਣ ਤੁਹਾਨੂੰ ਸਾਰੇ ਦਿਖਾਉਂਦੇ ਆ ਵਲੌਗ ਦੇ ਵਿੱਚ। ਲਓ ਜੀ, ਇੱਥੋਂ ਐਂਟਰੀ ਜਿਹੜੀ ਸ਼ੁਰੂ ਹੋ ਜਾਂਦੀ ਹੈ ਜੀ।
ਦੇਖ ਲਓ ਜੀ, ਸਾਡੇ ਵਾਲੇ ਆਉਂਦਿਆਂ ਨੇ ਚੱਕ ਲਈਆਂ ਗੰਨਾਂ। ਲੈ।
ਕਹਿੰਦਾ ਅਸਲੀ ਦਾ ਭੰਨ ਨਹੀਂ ਹੋਣੀ, ਨਕਲੀ ਦਾ ਲੱਭ
ਆ ਲਓ ਜੀ, ਘਰ ਦੇ ਭਾਵੇਂ ਗਾਲਾਂ ਕੱਢੀ ਜਾਣ।
ਨਹੀਂ, ਮੈਂ ਨਹੀਂ ਚਲਾਈ।
ਆਪਣੇ ਬਿੰਦੂ ਮਾਸਟਰ ਜੀ ਹੁਣੀ ਚੱਕ ਲਈ ਗੰਨ। ਆਹਾ, ਭਾਜੀ ਲਾ ਦੇ ਤਾਨਾ। ਗੋਲੀ ਪਾ ਦੇ ਭਾਜੀ, ਗੋਲੀ ਵਿੱਚ ਪਾ ਦੇ, ਜੇ ਗੋਲੀ ਨਾ ਹੋਈ ਦੇਖ ਲਈ। ਏ ਮੱਥੇ ਤੇ ਨਾ ਮਾਰਦੀ ਉਹਦੇ।
देखने दिखलाने वाले खेल प्रोग्राम ही है कर दो।
ਮਿਸ ਹੋ ਗਿਆ। ਲਓ ਜੀ, ਤੁਹਾਨੂੰ ਹਰ ਪ੍ਰਕਾਰ ਦਾ ਇੱਥੇ ਚੰਡੋਲ ਮਿਲੂਗਾ ਨਿਆਣਿਆਂ ਵਾਸਤੇ, ਬੱਚਿਆਂ ਵਾਸਤੇ। ਜਿਹੜਾ ਵੀ ਤੁਸੀਂ ਚਾਹੋਗੇ ਉਹੀ ਚੰਡੋਲ ਇੱਥੇ ਤੁਹਾਨੂੰ ਸਾਰਾ ਮਿਲੂਗਾ ਜੀ। ਉਹ ਦੇਖੋ, ਵੱਡੇ ਤੋਂ ਵੱਡਾ ਚੰਡੋਲ, ਛੋਟੇ ਤੋਂ ਛੋਟਾ ਚੰਡੋਲ। ਤੇ ਇੱਧਰਲੇ ਪਾਸੇ ਆਹ ਹੈ ਇੱਕ ਰੇਲ ਗੱਡੀ ਜੀ, ਇਹ 'ਚ ਦੇਖਦੇ ਆਪਾਂ, ਚੜ੍ਹਦੇ ਹਾਂ ਹੌਲੀ ਹੌਲੀ ਕਰਕੇ। ਆਹ ਦੇਖੋ ਜੀ ਮਾਹੌਲ। ਆ ਲਓ ਜੀ, ਬੱਚਿਆਂ ਵਾਸਤੇ ਜਿਹੜਾ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਵੀ ਹੈਗਾ ਹੈ ਜੀ। ਤੁਸੀਂ ਆਹ ਦੇਖ ਸਕਦੇ ਆ, ਪਾਣੀ ਦੇ ਵਿੱਚ ਕਿਸ਼ਤੀਆਂ ਦਿੱਤੀਆਂ ਤੈਰਨੇ ਨੂੰ। ਤੇ ਇੱਧਰਲੇ ਪਾਸੇ ਆ ਰੇਲ ਗੱਡੀਆਂ ਛੋਟੀਆਂ ਵੀ ਹੈਗੀਆਂ। ਮੈਂ ਕਹਿੰਦਾ ਜੀ ਕਿਆ ਬਾਤਾਂ ਆ। ਆਹ ਦੇਖੋ, ਉਹ ਬੱਲੇ ਬੱਲੇ ਬੱਲੇ। ਆਹ ਦੇਖੋ, ਨਿਆਣੇ ਮਸਤੀ ਫੁੱਲ ਕਰਦੇ ਪਏ ਆ ਇੱਥੇ। ਲਓ ਜੀ, ਆਹ ਦੇਖੋ, ਆਹ ਦੇ, ਆਹ ਦੇ, ਆਹ ਦੇ। ਜਦੋਂ ਆਏ ਨਾ ਚੱਕਰ, ਆਹ ਦੇ ਕਿੱਦਾਂ ਘੁੰਮ ਘੁੰਮ ਕੇ ਵੱਜਦੇ ਉਹਦੇ। ਉਹ ਤੁਹਾਡਾ ਭਲਾ ਹੋ ਜੇ ਓਏ। ਆਹ ਉਹਦੇ, ਉਹਦੇ। ਆਹ ਤਾਂ ਲੱਭਣੇ ਨਹੀਂ ਹੈਗੇ, ਦੂਏ ਪਿੰਡ ਜਾ ਕੇ ਵੱਜਣੇ।
ਇਹ ਬਾਬਾ ਜੀ ਕਿੱਦਾਂ ਵਿੱਚੇ।
ਉਹ ਭਲਾ ਹੋ ਜੇ ਤੁਹਾਡਾ। ਆਹ ਦੇਖੋ ਜੀ, ਕਿੱਥੋਂ ਕਿੱਥੋਂ ਮੁੜ ਕੇ ਆਉਂਦੇ ਆ। ਓਏ ਹੋਏ ਹੋਏ ਹੋਏ। ਆਹ ਰੇ, ਆਹ ਰੇ, ਓਏ ਕਿੱਥੇ ਚਲ ਗਏ। ਵਾਹ, ਡਰਦੇ ਨਹੀਂ ਭੋਰਾ ਵੀ ਉਹਦੇ, ਉਹਦੇ। ਉਹ ਬੱਲੇ ਬੱਲੇ ਬੱਲੇ। ਗੋਲੀ ਵਾਲਾ ਬੱਤਾ, ਗੈਸ ਪੂਰੀ। ਚੱਕੋ ਫਿਰ, ਆ ਵੀ ਹੈਗਾ। ਇੱਧਰਲੇ ਪਾਸੇ ਪੀਜ਼ੇ ਪੂਜੇ ਇਹਨਾਂ ਦਾ ਲਿਆਂਦਾ ਹੋਇਆ ਤੇ ਇੱਧਰਲੇ ਪਾਸੇ ਆ ਗਈ ਸੇਲ। ਚੱਕੋ, 200-200, 300-300, 250-250। ਚੱਕੋ, ਕਿਹੜਾ ਚੱਕਣਾ? ਲਓ ਤਾਂ ਫਿਰ। ਆਹ ਲੋ ਜੀ, ਇੱਥੇ ਉਬਾਲ ਕੇ ਛੱਲੀਆਂ ਦਿੰਦੇ ਪਏ ਆ ਜੀ ਭਾਜੀ ਹੁਣੀ। ਤੇ ਆਹ ਤੁਸੀਂ ਦੇਖ ਸਕਦੇ ਆ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ।
ਇਹਦੇ ਵਿੱਚ ਸਿਰਫ ਉਬਾਲ ਕੇ, ਯਾਨੀ ਕਿ ਭਾਫ ਨਾਲ ਤਿਆਰ ਕੀਤੀ ਹੋਈ ਛੱਲੀ ਮਿਲਦੀ। ਲਓ ਜੀ, ਇੱਧਰ ਤੁਸੀਂ ਦੇਖੋ ਸਾਰਾ। ਲਓ ਜੀ, ਆਹ ਤੁਸੀਂ ਦੇਖ ਸਕਦੇ ਆ ਘਰਾਂ ਦਾ ਜਿਹੜਾ ਸਮਾਨ, ਪਲੇਟਾਂ, ਜਿੱਦਾਂ ਮਤਲਬ ਕਹਿ ਲਈਏ ਕੌਲੀਆਂ, ਪਲੇਟਾਂ, ਕੱਪ, ਜੋ ਵੀ ਸਾਰਾ ਸਿਸਟਮ, ਇਹ 40 ਰੁਪਏ ਪਰ ਪੀਸ। ਉਧਰਲੇ ਪਾਸੇ ਪੈਂਦਾ ਹੈਗਾ 30 ਰੁਪਏ ਪਰ ਪੀਸ। ਤੇ ਮਤਲਬ ਆਹ ਤੁਸੀਂ ਇਹਦੇ ਵਿੱਚ ਸਾਰਾ ਸਮਾਨ ਘਰ ਦਾ ਜਿਹੜਾ ਖਰੀਦ ਸਕਦੇ ਆ। ਆਹ ਚੈੱਕ ਕਰੋ। ਐ ਆ ਗਈ ਆ, ਆਹ ਬੜੀ ਰੇਲ ਗੱਡੀ ਬਣਾਈ ਜਾਂਦਾ, ਦੇਖਿਓ।
ਹਾਂਜੀ, ਆ ਲੋ ਜੀ, ਆ ਭਾਮ ਵਾਲੇ, ਓ ਹੈਲੋ ਹੈਲੋ, ਆ ਭਾਮ ਵਾਲੇ ਚੱਲੇ ਆ ਜੀ ਰੇਲ ਗੱਡੀ 'ਚ ਆਪਣੀ ਜਿਹੜੀ।
ਉਹ ਭਾਜੀ, ਇਹ ਰੱਖ ਲੈ, ਆਪਣੇ ਰੇੜੇ ਜੋੜਾਂਗੇ।
ਆ ਦੇ ਇੱਧਰ ਦੇਖੋ ਕੀ ਹੋਣ ਲੱਗਾ, ਆਹ ਦੇਖੋ ਕੀ ਹੋਣ ਲੱਗਾ। ਆਹ ਦੇ ਬਿਹਤਰ ਹੀ ਡਰਦਾ। ਆਹ ਦੇ, ਆਹ ਦੇ, ਬਹਿ ਜਾ, ਬਹਿ ਜਾ, ਬਹਿ ਜਾ, ਆ ਲੈ ਥਾਪੀ, ਆ ਜਾ ਇੱਥੇ ਜਾ। ਆਹ ਦੇ, ਆਹ ਦੇ, ਚੱਲ ਪਈ, ਚੱਲ ਪਈ, ਕਰ ਜੇ ਇੱਕ। ਉਹ ਨਹੀਂ ਨਹੀਂ
ਭਾਜੀ।
ਉਹ ਦੇ, ਉਹ ਦੇ ਪਿੱਛੇ ਬੈਠੇ। ਯਾਰ ਯਾਰ ਗਈ, ਉਹ ਚੱਲ ਪਈ। ਯਾਰ ਯਾਰ ਜਾਂਦੀ, ਯਾਰ ਜਾਂਦੀ।
ਇਹ ਬਾਬੇ
ਆਹ ਆਪਣੇ ਵਾਲੀ ਵੱਧ ਕੇ ਜਾਂਦੀ। ਆਹ ਰੇ, ਉਹ ਕਿੱਧਰ ਨੂੰ ਗਈ? ਗਈ ਓਏ।
ਭਾਮ ਵਾਲੀ ਪੁਲੀ।
ਆਹ ਦੇਖ, ਭਾਮ ਵਾਲੀ ਪੁਲੀ, ਭਾਮ ਵਾਲੀ ਪੁਲੀ। ਆ ਲੈ,
ਬੜਾ ਫੋਨ।
ਓਲੇ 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 ਓਲੇ, ਆ ਦੇਖੀ, ਆ ਦੇਖੀ, ਆ ਤੇਜ਼ ਕਰ ਦੇ, ਆ ਤੇਜ਼ ਕਰ ਦੇ, ਤੇਜ਼ ਮਾਰ ਜੀ। ਓ ਆ ਰੇ, ਆ ਰੇ, ਆ ਰੇ, ਆ ਰੇ, ਗਏ ਓਏ। ਓ ਪੰਮੇ, ਓ
ਕਹਿੰਦਾ ਪੁਲੀ ਦਾ ਕੋਈ ਡਰ ਲੱਗਦਾ।
ਓ ਪੰਮੇ, ਆ ਰੇ, ਆ ਰੇ, ਆ ਰੇ, ਪੰਮੇ ਆਣੀ, ਆ ਰੇ, ਪੰਮੇ ਆਣੀ। ਓ ਓਲੇ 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 ਓਲੇ।
ਬਾਬੇ, ਕੋਲੇ ਵਾਲੀ ਆ।
ਆ ਸਾਬੀ ਬਾ, ਕੋਲਾ ਪਾ ਦੇ, ਕੋਲਾ।
ਉਹ ਧੂਆਂ।
ਹੋਰ ਤੇਜ਼ ਕਰ ਦੇ, ਹੋਰ ਤੇਜ਼ ਕਰ ਦੇ। ਚਲਾਉਂਦਾ ਕੌਣ ਆ?
ਜਿਹੜਾ ਪਾਇਲਟ ਘਰ ਨੂੰ ਗਿਆ। ਮੋਲ ਬੰਦ ਕੇ।
ਓਏ ਹੋਏ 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 ਹੋਏ, ਯਾਰ ਆ ਬਾਤ ਜੀ ਤੇ ਕੋਲਾ ਖਤਮ ਹੋਣੇ ਵਾਲਾ ਹੀ ਆ। ਉਹਦਾ ਵੀ ਉਹ ਕੋਲਾ ਮੁੱਕ ਗਿਆ, ਕੋਲਾ।
ਗਿਆ ਤੇਲ, ਧੱਕਾ ਲਾਓ, ਧੱਕਾ।
ਉਹ ਕੋਲਾ ਮੁੱਕ ਗਿਆ ਭਾ ਵਾਲਿਓ।
ਭਾਅ ਵਾਲੇ ਪਹਿਲਾਂ।
ਆ ਲੈ ਲਿਆ ਛੱਲੇ ਜੇ, ਛੱਲੇ। ਇਹਨਾਂ ਨੂੰ ਪੁੱਛਦੇ ਆ ਵੀ ਇਹ ਪਾਉਣੇ ਕਾਹਦੇ ਚ ਆ ਜਾਓ। ਭਾਜੀ, ਪਾਉਣੇ ਕਿਹਦੇ ਚ ਆ? ਟਾਰਗੇਟ ਕੀ ਆ? ਟਾਰਗੇਟ ਕੀ ਆ? 50 ਰੁਪਏ ਹੈ, 50 ਰੁਪਏ ਕਹਿੰਦਾ, 50 ਰੁਪਏ, 50 ਰੁਪਏ।
50 ਰੁਪਏ।
50 ਰੁਪਏ ਚ ਪਾਉਣੇ, 50 ਰੁਪਏ ਆ। ਪਾ ਦੇ, ਪਾ ਦਿਓ। ਓ।
ਆ ਭਾਈ ਅਨੂ ਭਾਈ, ਤੂੰ ਆ, ਤੇਰਾ ਦਿਮਾਗ ਦੇਖਦੇ। ਓਹੋ ਓਹੋ, 50 50।
ਜਿੱਤ ਲਿਆ, ਜਿੱਤ ਲਿਆ। ਹੋ ਗਈ ਗੱਲ। ਇਹ ਵੀਡੀਓ ਸਿਰਫ ਇੰਜੋਇਮੈਂਟ ਲਈ ਆ, ਹੋਰ ਕੋਈ ਅਸੀਂ ਪ੍ਰਮੋਟ ਨਹੀਂ ਕਰਦੇ ਇਸ ਚੀਜ਼ ਨੂੰ। ਕਈਆਂ ਨੇ ਕਮੈਂਟ ਕਰਨਾ ਵੀ ਇਹ ਤੁਸੀਂ ਇਹਨੂੰ ਪ੍ਰਮੋਟ ਕਰਦੇ, ਅਸੀਂ ਪ੍ਰਮੋਟ ਨਹੀਂ ਕਰਦੇ, ਸਿਰਫ ਇੱਕ ਇੰਜੋਇਮੈਂਟ ਲਈ ਆ। ਬਾਕੀ ਜੁੜੇ ਰਹੋ। ਆਜੋ। ਆ ਲੋ ਜੀ, ਆ ਵੀ ਨਿਊ ਜੰਡੋਲ ਆ। ਉਹ ਸਪੀਡ ਬਹੁਤ ਆ ਇਹਦੀ ਵੀ।
ਉਹ ਸਾਹਮਣੇ ਮਿੱਕੀ ਮਾਊਸ। ਓ ਮਹਾਰਾਜ। ਲਓ ਜੀ, ਇੱਧਰਲੇ ਪਾਸੇ ਤੁਹਾਨੂੰ ਸਾਰੇ ਸਟਾਲ ਲੱਗੇ ਮਿਲਣਗੇ ਖਾਣ ਪੀਣ ਦੇ। ਇਹ ਸਾਰਾ ਹੀ ਜਿਹੜਾ ਸਟਾਲ ਆ ਲੱਗਾ ਹੈ ਖਾਣ ਪੀਣ ਦੇ ਸੰਬੰਧ ਵਿੱਚ ਲੱਗਾ ਹੋਇਆ ਜੀ। ਜੀ ਆਪਾਂ ਹੁਣ ਸਮਾਪਤੀ ਵੱਲ ਨੂੰ ਚੱਲੇ ਆ ਜੀ, ਹੁਣ ਸਾਡੀ ਸਮਾਪਤੀ ਆ। ਤੇ ਜਾਂਦੇ ਜਾਂਦੇ ਨੇ ਆ ਪਤਾ ਨਹੀਂ ਕੀ ਸਾਬੀ ਬਾ ਆ ਕਿਹਦੇ ਲਈ ਆ, ਆ ਕਿਹਦੇ ਲਈ ਲਿਆ?
ਮੈਂ ਛੋਟਾ ਹੁੰਦਾ ਖੇਲਦਾ ਨਹੀਂ ਨਾ, ਹੁਣ ਖੇਲਿਆ ਕਰਨਾ।
ਠੀਕ ਆ, ਠੀਕ ਆ। ਲੋ ਜੀ, ਹੁਣ ਆਪਾਂ ਸਮਾਪਤੀ ਲੱਗਿਆ ਕਰਨ ਸਾਡੇ ਮਾਸਟਰ ਜੀ ਤੇ ਸਾਬੀ ਭਾ ਤੇ ਅਰਸ਼ ਤੇ ਪੰਮਾ ਬਾਈ ਅੱਗੇ। ਲਓ ਜੀ, ਆਹ ਦੇਖੋ, ਹੁਣ ਆਪਾਂ ਚੱਲੇ ਆ ਆਪਣੀ ਕਾਰ ਵੱਲ ਨੂੰ ਤੇ ਬਾਕੀ ਦੇਖਦੇ ਆ ਇੱਕ ਦੋ ਦਿਨਾਂ ਤੱਕ ਫੇਰ ਸ਼ਾਇਦ ਮਾਰੀਏ ਟਰਾਈ। ਲਓ ਜੀ, ਆਪਣੇ ਭਾਮ ਵਾਲਿਆਂ ਨੇ ਦੇਖ ਲਿਆ ਹੈ ਮੇਲਾ ਤੇ ਤੁਸੀਂ ਵੀ ਪਹੁੰਚ ਜਾਓ ਫਿਰ ਸਾਰੇ। ਆ ਜਾਓ, ਆ ਜਾਓ, ਆ ਜਾਓ।
ਬਹੁਤ ਨਜ਼ਾਰੇਦਾਰ ਮੇਲਾ ਆ, ਯਾਦਗਾਰੀ। ਦੁਸਹਿਰਾ ਮੇਲਾ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ ਆ।
ਦੁਸਹਿਰੇ ਦੀ ਸਮਾਪਤੀ ਤੋਂ ਪਹਿਲਾਂ ਦਾ।
ਬਹੁਤ ਰੌਣਕ ਬਹੁਤ ਹੈ ਜੀ ਇੱਥੇ ਤੇ ਤੁਸੀਂ ਵੀ ਜਿਹੜਾ ਪਹੁੰਚੋ।
ਮੇਲੇ 'ਚ ਪਹੁੰਚੋ ਤੇ ਮੇਲੇ ਦਾ ਆਨੰਦ ਮਾਣੋ।
ਸਹੀ ਗੱਲ ਆ ਜੀ, ਸਹੀ ਗੱਲ। ਲਓ ਜੀ।
ਨਹੀਂ ਸਹੀ।